ਇਹ ਖਾਲਸਾ ਐਡ ਦੇ ਵੀਰਾਂ ਵੱਲੋਂ ਜੋ ਦਵਾਈਆਂ ਦੀ ਸੇਵਾ ਹੈ ਤੇ ਆਪਣਾ ਕੋਈ ਜ਼ਖਮੀ ਹੁੰਦਾ ਹੈ ਜਾਂ ਕੋਈ ਫੱਟੜ ਹੁੰਦਾ ਹੈ, ਉਹਨਾਂ ਭਰਾਵਾਂ ਲਈ ਜੋ ਸੇਵਾ ਹੈ ਉਹ ਲਗਾਈ ਗਈ ਹੈ। ਇੱਥੇ ਜੀ ਹਰ ਧਰਮ ਦਾ ਬੰਦਾ ਆ ਕੇ ਜੋ ਵੀ ਆਪਣਾ ਦਵਾਈ ਹੈ ਉਹ ਲੈ ਸਕਦਾ ਹੈ। ਇੱਥੇ ਕੋਈ ਧਰਮ ਦੀ ਸੀਮਾ ਨਹੀਂ ਰੱਖੀ ਹੋਈ। ਇਹ ਖਾਲਸਾ ਐਡ ਦੀ ਜੋ ਸਭ ਤੋਂ ਵੱਧ ਪ੍ਰਸ਼ੰਸਾ ਹੈ ਉਹ ਕਰਨ ਵਾਲੀ ਹੈ ਜੀ। ਅਸੀਂ ਭਰਾਵਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਵੀਰੇ, ਲੰਗਰ ਲੰਗਰ ਹੀ ਹੈ ਜੀ ਆਪਣਾ ਤਾਂ, ਹਨਾ ਬਾਬਾ ਜੀ ਦਾ?
ਬਿਲਕੁਲ।
ਤੇ ਕਿੰਨੇ ਕੁ ਸਮਾਂ ਰਹੂਗਾ ਜੇਕਰ ਮੋਦੀ ਸਰਕਾਰ ਨਹੀਂ ਮੰਨਦੀ ਤਾਂ?
ਜਿੰਨਾ ਚਿਰ ਸਾਡੀਆਂ ਸੇਵਾਵਾਂ ਦੀ ਲੋੜ ਹੈਗੀ ਹੈ ਇੱਥੇ, ਜਿੰਨਾ ਚਿਰ ਐਜੀਟੇਸ਼ਨ ਚੱਲੂਗਾ, ਅਸੀਂ ਨਾਲ ਹਾਂ ਜੀ ਤੁਹਾਡੇ।
ਤੁਹਾਡੀਆਂ ਕਿੰਨੇ ਕੁ ਟੀਮਾਂ ਨੇ ਜਿਹੜੀਆਂ ਇੱਥੇ ਆਈਆਂ ਹੋਈਆਂ ਨੇ ਸਰ?
ਇੱਥੇ ਸਾਡੇ ਕਾਫੀ ਵਲੰਟੀਅਰਸ ਪਹੁੰਚੇ ਹੋਏ ਆ। ਹੁਣ ਮੈਡੀਕਲ ਤੋਂ ਬਿਨਾ ਪਾਣੀ ਦੀ ਸੇਵਾ ਚੱਲ ਰਹੀ ਆ, ਨਾਲ ਸਾਡੀ ਅਸੈਸਮੈਂਟ ਹੋ ਰਹੀ ਹੈ ਵੀ ਇੱਥੇ ਕਿਹੜੀ ਚੀਜ਼ ਦੀ ਲੋੜ ਹੈਗੀ ਆ, ਜੋ ਅਸੀਂ ਆਉਣ ਵਾਲੇ ਸਮੇਂ 'ਚ ਪ੍ਰੋਵਾਈਡ ਕਰਵਾ ਸਕੀਏ। ਇਸ ਤੋਂ ਬਿਨਾ ਸਾਡੇ ਦੂਜੇ ਬਾਰਡਰਸ ਤੇ 13 ਤਰੀਕ ਤੋਂ ਹੀ ਚੱਲ ਰਹੇ ਆ। ਇੱਥੇ ਅਸੀਂ ਕੱਲ ਆਏ ਸੀਗੇ।
ਠੀਕ ਹੈ ਜੀ।
ਤੇ ਸ਼ੰਭੂ ਬਾਰਡਰ ਤੇ ਅਸੀਂ 13 ਤਰੀਕ ਨੂੰ ਹੀ ਪਹੁੰਚ ਗਏ ਸੀ, ਉੱਥੇ ਵੀ ਸੇਵਾਵਾਂ ਚੱਲ ਰਹੀਆਂ ਸਾਡੀਆਂ।
ਬਾਕੀ ਕੋਈ ਤਕਲੀਫ ਨਹੀਂ ਵੀ ਜਦੋਂ ਤੱਕ ਲੋੜ ਹੈ ਉਦੋਂ ਤੱਕ?
ਬਿਲਕੁਲ ਜੀ, ਅਸੀਂ 24 ਘੰਟੇ ਹਾਜ਼ਰ ਹਾਂ ਜੀ ਇੱਥੇ ਹਰ ਤਰ੍ਹਾਂ ਦੀ। ਇਹਦੇ ਨਾਲ ਮੈਡੀਕਲ ਕੈਂਪ ਦੇ ਨਾਲ ਨਾਲ ਅਸੀਂ ਐਂਬੂਲੈਂਸਸ ਦਾ ਵੀ ਪ੍ਰਬੰਧ ਕੀਤਾ ਹੋਇਆ। ਜਿਹੜੇ ਫੱਟੜ ਹੋ ਜਾਂਦੇ ਆ ਕਿਸਾਨ ਵੀਰ, ਉਹਨਾਂ ਨੂੰ ਹਾਇਰ ਹਸਪੀਟਲ 'ਚ ਪਹੁੰਚਾਉਣ ਦਾ ਕੰਮ ਕੀਤਾ ਹੈ।
ਤੇ ਮੈਡੀਕਲ 'ਚ ਕੀ ਕੀ ਸੁਵਿਧਾਵਾਂ ਜੀ ਟੋਟਲ, ਜੇਕਰ ਆਪਾਂ ਕਹੀਏ ਕਿਸਾਨਾਂ ਨੂੰ ਵੀ ਦਵਾਈ ਤੋਂ ਲੈ ਕੇ ਕਿਹੜੀ ਕਿਹੜੀ ਚੀਜ਼, ਪੱਟੀ ਵਗੈਰਾ, ਕਿੰਨਾ ਕੁ ਕੁਝ ਆਪਣੇ ਕੋਲ ਅਵੇਲੇਬਲ ਹੈ?
ਦਵਾਈਆਂ, ਪੱਟੀਆਂ, ਸੱਟਾਂ ਲੱਗਦੀਆਂ ਜਿਹੜੀਆਂ, ਉਹਨਾਂ ਦਾ ਸਾਰਾ ਪ੍ਰਬੰਧ ਹੈਗਾ ਸਾਡੇ ਕੋਲ। ਫਸਟ ਏਡ ਦੇ ਵਿੱਚ ਜੋ ਕੁਝ ਪ੍ਰਬੰਧ ਕੀਤੇ ਜਾ ਸਕਦੇ ਆ, ਉਹ ਸਾਰੇ ਪ੍ਰਬੰਧ ਹੈਗੇ ਆ। ਆਕਸੀਜਨ ਸਿਲੰਡਰ ਤੱਕ ਸਾਡੇ ਕੋਲ ਅਵੇਲੇਬਿਲਟੀ ਹੈਗੀ ਹੈ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।